ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ UK ਦੇ ਏਅਰਪੋਰਟ ਤੇ ਰੋਂਦਾ ਹੋਇਆ ਪੰਜਾਬ ਵਾਪਸ ਆਇਆ ਪਿਤਾ। ਜੋ ਹੋਇਆ ਸੁਣ ਕੇ ਹੈਰਾਨ ਰਹਿ ਜਾਵੋਗੇ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਪਿਤਾ ਬਾਰੇ ਜਿਸ ਨੇ ਪੰਜਾਬ ਦੀ ਮਿੱਟੀ ਨੂੰ ਛੱਡ ਕੇ ਵਿਦੇਸ਼ਾਂ ਵੱਲ ਰੁਖ ਕੀਤਾ ਸੀ, ਪਰ ਜੋ ਵਾਪਸ ਆਇਆ ਤਾਂ ਉਸ ਦੀਆਂ ਅੱਖਾਂ ਵਿੱਚ ਅੰਸੂ ਅਤੇ ਦਿਲ ਵਿੱਚ ਤੂਫਾਨ ਸੀ। ਇਹ ਕਹਾਣੀ ਹੈ ਸਰਦਾਰ ਹਰਜੀਤ ਸਿੰਘ ਦੀ, ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਹਰਜੀਤ ਸਿੰਘ ਇੱਕ ਮਿਹਨਤੀ ਕਿਸਾਨ ਸੀ, ਜਿਸ ਨੇ ਆਪਣੀ ਜ਼ਿੰਦਗੀ ਦੇ ਸਾਲ ਖੇਤਾਂ ਵਿੱਚ ਬਿਤਾਏ ਸਨ। ਉਸ ਦੇ ਘਰ ਵਿੱਚ ਪਤਨੀ ਕੌਰ ਅਤੇ ਦੋ ਪੁੱਤਰ ਸਨ, ਉਹ ਵੱਡਾ ਪੁੱਤਰ ਰਣਜੀਤ ਅਤੇ ਛੋਟਾ ਅਮਨ। ਪਿੰਡ ਵਿੱਚ ਜੀਵਨ ਸਾਦਾ ਸੀ, ਪਰ ਹਰਜੀਤ ਨੂੰ ਆਪਣੇ ਪਰਿਵਾਰ ਲਈ ਵੱਡੇ ਸੁਪਨੇ ਸਨ। ਉਹ ਚਾਹੁੰਦਾ ਸੀ ਕਿ ਉਸ ਦੇ ਪੁੱਤਰ ਵੱਡੇ ਹੋ ਕੇ ਵੱਡੀਆਂ ਨੌਕਰੀਆਂ ਕਰਨ, ਵਿਦੇਸ਼ ਜਾਣ ਅਤੇ ਘਰ ਨੂੰ ਖੁਸ਼ਹਾਲ ਬਣਾਉਣ। ਪਰ ਪੰਜਾਬ ਵਿੱਚ ਵੱਧਦੀ ਬੇਰੁਜ਼ਗਾਰੀ ਅਤੇ ਖੇਤੀ ਦੀ ਮੰਦੀ ਨੇ ਉਸ ਨੂੰ ਚਿੰਤਾ ਵਿੱਚ ਪਾ ਦਿੱਤਾ ਸੀ। ਹਰ ਰਾਤ ਉਹ ਸੋਚਦਾ ਰਹਿੰਦਾ ਕਿ ਕਿਵੇਂ ਆਪਣੇ ਪੁੱਤਰਾਂ ਨੂੰ ਬਿਹਤਰ ਜ਼ਿੰਦਗੀ ਦੇਵੇ। ਇੱਕ ਦਿਨ ਪਿੰਡ ਵਿੱਚ ਇੱਕ ਏਜੰਟ ਆਇਆ, ਜਿਸ ਨੇ ਵਿਦੇਸ਼ ਜਾਣ ਦੇ ਰਾਹ ਦੱਸੇ। ਉਸ ਨੇ ਕਿਹਾ ਕਿ UK ਵਿੱਚ ਨੌਕਰੀਆਂ ਭਰਪੂਰ ਹਨ, ਬਸ ਥੋੜ੍ਹੀ ਜਿਹੀ ਫੀਸ ਅਤੇ ਵੀਜ਼ਾ ਲਈ ਕਾਗਜ਼ਾਤ ਚਾਹੀਦੇ ਹਨ। ਹਰਜੀਤ ਨੇ ਉਸ ਏਜੰਟ ਦੀਆਂ ਗੱਲਾਂ ਸੁਣ ਕੇ ਉਤਸ਼ਾਹਿਤ ਹੋ ਗਿਆ। ਉਹ ਸੋਚਦਾ ਕਿ ਜੇ ਉਹ ਖੁਦ ਵਿਦੇਸ਼ ਜਾ ਕੇ ਪੈਸੇ ਕਮਾ ਲਵੇ ਤਾਂ ਪਰਿਵਾਰ ਨੂੰ ਸਹਾਰਾ ਮਿਲ ਜਾਵੇਗਾ। ਪਿੰਡ ਵਾਲੇ ਵੀ ਕਹਿੰਦੇ ਸਨ ਕਿ ਵਿਦੇਸ਼ਾਂ ਵਿੱਚ ਪੈਸੇ ਦਰਖਤਾਂ ਤੇ ਉੱਗਦੇ ਹਨ। ਹਰਜੀਤ ਨੇ ਆਪਣੀ ਜ਼ਮੀਨ ਵੇਚੀ, ਰਿਸ਼ਤੇਦਾਰਾਂ ਤੋਂ ਉਧਾਰ ਲਿਆ ਅਤੇ ਏਜੰਟ ਨੂੰ ਲੱਖਾਂ ਰੁਪਏ ਦਿੱਤੇ। ਉਸ ਨੇ ਆਪਣੇ ਪੁੱਤਰ ਰਣਜੀਤ ਨੂੰ ਕਿਹਾ, "ਬੇਟਾ, ਮੈਂ ਜਾ ਰਿਹਾ ਹਾਂ ਤੇਰੇ ਭਵਿੱਖ ਬਣਾਉਣ ਲਈ।" ਰਣਜੀਤ ਨੇ ਰੋਂਦੇ ਹੋਏ ਆਪਣੇ ਪਿਤਾ ਨੂੰ ਵਿਦਾਇਗੀ ਦਿੱਤੀ, ਪਰ ਅੰਦਰੋਂ ਉਹ ਵੀ ਖੁਸ਼ ਸੀ ਕਿ ਜਲਦੀ ਹੀ ਘਰ ਵਿੱਚ ਖੁਸ਼ਹਾਲੀ ਆਵੇਗੀ। ਹਰਜੀਤ ਦੀ ਪਤਨੀ ਕੌਰ ਨੇ ਉਸ ਨੂੰ ਗਲ ਨਾਲ ਲਾ ਕੇ ਕਿਹਾ, "ਸਾਵਧਾਨ ਰਹਿਣਾ, ਜਲਦੀ ਵਾਪਸ ਆ ਜਾਈਂ।" ਇਹ ਪਲ ਹਰਜੀਤ ਲਈ ਬਹੁਤ ਭਾਵੁਕ ਸਨ। ਉਹ ਜਾਣਦਾ ਸੀ ਕਿ ਇਹ ਰਾਹ ਆਸਾਨ ਨਹੀਂ, ਪਰ ਉਸਨੇ ਫੈਸਲਾ ਕਰ ਲਿਆ ਸੀ। ਉਸਨੇ ਪਿੰਡ ਛੱਡ ਕੇ ਦਿੱਲੀ ਵੱਲ ਰੁਖ ਕੀਤਾ, ਜਿੱਥੇ ਏਜੰਟ ਨੇ ਉਸ ਨੂੰ ਵੀਜ਼ਾ ਅਤੇ ਟਿਕਟ ਦੇਣੀ ਸੀ। ਪਰ ਇੱਥੇ ਹੀ ਸ਼ੁਰੂ ਹੋ ਗਈ ਸੀ ਉਸ ਦੀ ਜ਼ਿੰਦਗੀ ਦੀ ਅਸਲੀ ਕਹਾਣੀ, ਜੋ ਭਰੀ ਹੋਈ ਸੀ ਮੁਸੀਬਤਾਂ ਨਾਲ। ਹਰਜੀਤ ਨੂੰ ਨਹੀਂ ਪਤਾ ਸੀ ਕਿ ਏਜੰਟ ਨੇ ਉਸ ਨੂੰ ਧੋਖਾ ਦਿੱਤਾ ਸੀ ਅਤੇ ਉਸ ਨੂੰ ਇੱਕ ਗੈਰਕਾਨੂੰਨੀ ਰੂਟ ਰਾਹੀਂ UK ਭੇਜਣ ਵਾਲਾ ਸੀ। ਇਹ ਕਹਾਣੀ ਅੱਗੇ ਵਧੇਗੀ ਅਤੇ ਤੁਹਾਨੂੰ ਹੈਰਾਨ ਕਰ ਦੇਵੇਗੀ, ਤਾਂ ਰਹੋ ਜੁੜੇ ਹੋਏ।
ਹਰਜੀਤ ਸਿੰਘ ਨੇ ਦਿੱਲੀ ਪਹੁੰਚ ਕੇ ਏਜੰਟ ਨੂੰ ਮਿਲਿਆ ਤਾਂ ਉਸ ਨੂੰ ਪਤਾ ਲੱਗਾ ਕਿ ਵੀਜ਼ਾ ਅਸਲ ਨਹੀਂ ਸੀ, ਬਲਕਿ ਇੱਕ ਫਰਜ਼ੀ ਕਾਗਜ਼ ਸੀ ਜੋ ਸਿਰਫ ਭਾਰਤ ਤੋਂ ਨਿਕਲਣ ਲਈ ਕੰਮ ਆਉਣਾ ਸੀ। ਏਜੰਟ ਨੇ ਕਿਹਾ, "ਤੂੰ ਚਿੰਤਾ ਨਾ ਕਰ, ਅਸੀਂ ਤੈਨੂੰ ਡੰਕੀ ਰੂਟ ਰਾਹੀਂ UK ਪਹੁੰਚਾ ਦਿਆਂਗੇ।" ਹਰਜੀਤ ਨੂੰ ਡੰਕੀ ਦਾ ਮਤਲਬ ਨਹੀਂ ਪਤਾ ਸੀ, ਪਰ ਉਸਨੇ ਸੋਚਿਆ ਕਿ ਇਹ ਕੋਈ ਆਸਾਨ ਰਾਹ ਹੋਵੇਗਾ। ਪਰ ਅਸਲ ਵਿੱਚ ਇਹ ਗੈਰ ਕਾਨੂੰਨੀ ਪ੍ਰਵਾਸੀ ਰੂਟ ਸੀ, ਜਿੱਥੇ ਲੋਕ ਸੱਤ ਮਹਾਂਦੀਪਾਂ ਨੂੰ ਪਾਰ ਕਰਕੇ UK ਪਹੁੰਚਦੇ ਹਨ, ਭੁੱਖੇ ਪਿਆਸੇ, ਖਤਰੇ ਵਿੱਚ ਜਾਨ ਗਵਾ ਕੇ। ਹਰਜੀਤ ਨੂੰ ਇੱਕ ਗਰੁੱਪ ਵਿੱਚ ਸ਼ਾਮਲ ਕੀਤਾ ਗਿਆ, ਜਿਸ ਵਿੱਚ ਪੰਜਾਬ ਤੋਂ ਹੀ ਕਈ ਨੌਜਵਾਨ ਸਨ। ਉਹ ਸਾਰੇ ਉਤਸ਼ਾਹ ਨਾਲ ਭਰੇ ਹੋਏ ਸਨ, ਪਰ ਅੰਦਰੋਂ ਡਰ ਵੀ ਸੀ। ਪਹਿਲਾਂ ਉਹ ਨੇਪਾਲ ਗਏ, ਫਿਰ ਚੀਨ ਦੀ ਸਰਹੱਦ ਪਾਰ ਕੀਤੀ। ਰਾਤ ਨੂੰ ਪੈਦਲ ਚੱਲ ਕੇ ਪਹਾੜੀ ਰਸਤੇ ਪਾਰ ਕਰਨੇ ਪਏ। ਇੱਕ ਰਾਤ ਤਾਂ ਬਰਫ਼ ਵਿੱਚ ਫਸ ਗਏ ਅਤੇ ਇੱਕ ਸਾਥੀ ਨੂੰ ਠੰਡ ਨਾਲ ਜਾਨ ਗਵਾਉਣੀ ਪਈ। ਹਰਜੀਤ ਨੇ ਉਸ ਨੂੰ ਵੇਖ ਕੇ ਰੋਇਆ, ਪਰ ਏਜੰਟ ਦੇ ਆਦਮੀ ਨੇ ਕਿਹਾ, "ਅੱਗੇ ਵਧੋ, ਨਹੀਂ ਤਾਂ ਸਭ ਮਰ ਜਾਵਾਂਗੇ।" ਉਹ ਰੂਸ ਪਹੁੰਚੇ, ਜਿੱਥੇ ਉਹਨਾਂ ਨੂੰ ਟਰੱਕ ਵਿੱਚ ਲੁਕਾ ਕੇ ਲਿਜਾਇਆ ਗਿਆ। ਟਰੱਕ ਵਿੱਚ ਹਨੇਰਾ ਅਤੇ ਗੰਦ ਸੀ। ਉਹ ਭੁੱਖੇ ਰਹਿੰਦੇ ਅਤੇ ਪਾਣੀ ਲਈ ਤੜਪਦੇ। ਹਰਜੀਤ ਨੂੰ ਘਰ ਦੀ ਯਾਦ ਆਉਂਦੀ ਤਾਂ ਉਹ ਚੁੱਪਚਾਪ ਰੋ ਲੈਂਦਾ। ਉਸਨੇ ਆਪਣੇ ਪੁੱਤਰ ਰਣਜੀਤ ਨੂੰ ਫੋਨ ਕੀਤਾ ਅਤੇ ਕਿਹਾ, "ਬੇਟਾ, ਮੈਂ ਜਲਦੀ ਪਹੁੰਚ ਜਾਵਾਂਗਾ ਅਤੇ ਤੈਨੂੰ ਵੀ ਬੁਲਾ ਲਵਾਂਗਾ।" ਪਰ ਅਸਲ ਵਿੱਚ ਉਹ ਆਪਣੀ ਜਾਨ ਬਚਾਉਣ ਲਈ ਲੜ ਰਿਹਾ ਸੀ। ਫਿਰ ਉਹ ਯੂਰਪ ਵਿੱਚ ਦਾਖਲ ਹੋਏ, ਫਰਾਂਸ ਤੱਕ ਪਹੁੰਚੇ ਅਤੇ ਚੈਨਲ ਨੂੰ ਪਾਰ ਕਰਨ ਲਈ ਬੋਟ ਵਿੱਚ ਬੈਠੇ। ਬੋਟ ਛੋਟੀ ਸੀ ਅਤੇ ਤੂਫਾਨ ਵਿੱਚ ਡੋਲ ਰਹੀ ਸੀ। ਇੱਕ ਵੱਡੀ ਲਹਿਰ ਨੇ ਬੋਟ ਨੂੰ ਉਲਟਾ ਕੀਤਾ ਅਤੇ ਕਈ ਲੋਕ ਡੁੱਬ ਗਏ। ਹਰਜੀਤ ਨੇ ਕਿਸੇ ਤਰ੍ਹਾਂ ਤੈਰ ਕੇ ਕੰਢੇ ਤੱਕ ਪਹੁੰਚਿਆ, ਪਰ ਉਸਨੇ ਆਪਣੇ ਇੱਕ ਨਜ਼ਦੀਕੀ ਸਾਥੀ ਨੂੰ ਗਵਾ ਦਿੱਤਾ। ਇਹ ਪਲ ਉਸ ਲਈ ਬਹੁਤ ਦੁਖਦਾਈ ਸਨ। ਉਹ ਸੋਚਦਾ ਕਿ ਕੀ ਇਹ ਸਭ ਵਰਤ ਕੇ ਵੀ ਪੈਸੇ ਕਮਾਉਣਾ ਜ਼ਰੂਰੀ ਹੈ? ਪਰ ਉਹ ਅੱਗੇ ਵਧਦਾ ਰਿਹਾ, ਕਿਉਂਕਿ ਵਾਪਸ ਜਾਣ ਦਾ ਰਾਹ ਨਹੀਂ ਸੀ। ਆਖਰ ਉਹ UK ਪਹੁੰਚ ਗਿਆ, ਪਰ ਉੱਥੇ ਵੀ ਮੁਸੀਬਤਾਂ ਨੇ ਉਸ ਨੂੰ ਨਹੀਂ ਛੱਡਿਆ। ਉਸ ਨੂੰ ਗੈਰ ਕਾਨੂੰਨੀ ਪ੍ਰਵਾਸੀ ਵਜੋਂ ਫੜ ਲਿਆ ਗਿਆ ਅਤੇ ਡਿਟੈਂਸ਼ਨ ਸੈਂਟਰ ਵਿੱਚ ਰੱਖਿਆ ਗਿਆ। ਉੱਥੇ ਉਸ ਨੂੰ ਭੁੱਖੇ ਰਹਿਣਾ ਪਿਆ ਅਤੇ ਪੁਲਿਸ ਨੇ ਉਸ ਨਾਲ ਬੁਰਾ ਵਿਵਹਾਰ ਕੀਤਾ। ਹਰਜੀਤ ਨੇ ਸੋਚਿਆ ਕਿ ਇਹ ਤਾਂ ਨਰਕ ਵਰਗਾ ਹੈ, ਪਰ ਉਸ ਨੇ ਹਿੰਮਤ ਨਹੀਂ ਹਾਰੀ ਅਤੇ ਆਪਣੇ ਪਰਿਵਾਰ ਨੂੰ ਯਾਦ ਕਰਕੇ ਜੀਵਨ ਨਾਲ ਲੜਦਾ ਰਿਹਾ। ਇਹ ਜਰਨੀ ਉਸ ਲਈ ਇੱਕ ਸਬਕ ਵਰਗੀ ਸੀ, ਜੋ ਅੱਗੇ ਵੀ ਜਾਰੀ ਰਹੇਗੀ। ਹਰਜੀਤ ਸਿੰਘ UK ਵਿੱਚ ਪਹੁੰਚ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਲਈ ਤਿਆਰ ਸੀ, ਪਰ ਉਸ ਨੂੰ ਪਤਾ ਲੱਗਾ ਕਿ ਏਜੰਟ ਨੇ ਉਸ ਨੂੰ ਧੋਖਾ ਦਿੱਤਾ ਸੀ ਅਤੇ ਕੋਈ ਨੌਕਰੀ ਨਹੀਂ ਸੀ। ਉਹ ਲੰਡਨ ਦੀਆਂ ਗਲੀਆਂ ਵਿੱਚ ਭਟਕਦਾ ਰਿਹਾ, ਭੁੱਖਾ ਅਤੇ ਬੇਘਰ। ਇੱਕ ਦਿਨ ਉਸ ਨੂੰ ਇੱਕ ਪੰਜਾਬੀ ਰੈਸਟੋਰੈਂਟ ਵਿੱਚ ਕੰਮ ਮਿਲ ਗਿਆ, ਜਿੱਥੇ ਉਹ ਬਰਤਨ ਧੋਣ ਵਾਲਾ ਬਣ ਗਿਆ।
ਪੈਸੇ ਬਹੁਤ ਘੱਟ ਸਨ, ਪਰ ਉਹ ਖੁਸ਼ ਸੀ ਕਿ ਘੱਟੋ-ਘੱਟ ਜੀਵਨ ਚੱਲ ਰਿਹਾ ਹੈ। ਰਾਤ ਨੂੰ ਉਹ ਆਪਣੇ ਪਰਿਵਾਰ ਨੂੰ ਫੋਨ ਕਰਦਾ ਅਤੇ ਝੂਠ ਬੋਲਦਾ ਕਿ ਸਭ ਠੀਕ ਹੈ। ਉਸ ਨੇ ਰਣਜੀਤ ਨੂੰ ਕਿਹਾ, "ਬੇਟਾ, ਮੈਂ ਵੱਡੀ ਨੌਕਰੀ ਕਰ ਰਿਹਾ ਹਾਂ, ਜਲਦੀ ਪੈਸੇ ਭੇਜਾਂਗਾ।" ਪਰ ਅਸਲ ਵਿੱਚ ਉਹ ਥੱਕ ਕੇ ਚੂਰ ਹੋ ਜਾਂਦਾ ਸੀ। ਇੱਕ ਦਿਨ ਉਸ ਨੂੰ ਇੱਕ ਨੌਜਵਾਨ ਪੰਜਾਬੀ ਮਿਲਿਆ ਜਿਸ ਨੇ ਉਸ ਨੂੰ ਵੱਡੇ ਕੰਮ ਦੀ ਗੱਲ ਕੀਤੀ, ਡਰੱਗਜ਼ ਦੀ ਸਮਗਲਿੰਗ। ਹਰਜੀਤ ਨੇ ਮਨ੍ਹਾ ਕੀਤਾ, ਪਰ ਉਸ ਨੂੰ ਧਮਕੀਆਂ ਮਿਲੀਆਂ। ਉਹ ਡਰ ਗਿਆ ਅਤੇ ਆਪਣੇ ਆਲੇ-ਦੁਆਲੇ ਨੂੰ ਵੇਖ ਕੇ ਸਮਝ ਗਿਆ ਕਿ ਵਿਦੇਸ਼ ਵਿੱਚ ਵੀ ਬੁਰੇ ਲੋਕ ਹਨ। ਫਿਰ ਇੱਕ ਰਾਤ ਉਸ ਨੂੰ ਪੁਲਿਸ ਨੇ ਫੜ ਲਿਆ ਕਿਉਂਕਿ ਉਸ ਦੇ ਕਾਗਜ਼ ਫਰਜ਼ੀ ਸਨ। ਡਿਟੈਂਸ਼ਨ ਸੈਂਟਰ ਵਿੱਚ ਉਸ ਨੂੰ ਹੋਰ ਪੰਜਾਬੀ ਮਿਲੇ ਜੋ ਉਸ ਵਾਂਗ ਧੋਖੇ ਦਾ ਸ਼ਿਕਾਰ ਹੋਏ ਸਨ। ਉਹਨਾਂ ਨੇ ਆਪਸ ਵਿੱਚ ਗੱਲਾਂ ਕੀਤੀਆਂ ਅਤੇ ਯਾਦਾਂ ਸਾਂਝੀਆਂ ਕੀਤੀਆਂ। ਹਰਜੀਤ ਨੇ ਸੋਚਿਆ ਕਿ ਪੰਜਾਬ ਵਿੱਚ ਤਾਂ ਘੱਟੋ-ਘੱਟ ਆਪਣੇ ਲੋਕਾਂ ਵਿੱਚ ਰਹਿੰਦੇ ਹਾਂ, ਇੱਥੇ ਤਾਂ ਅਜਨਬੀ ਦੇਸ਼ ਵਿੱਚ ਅਲੋਨ ਹਾਂ। ਉਸ ਨੂੰ ਆਪਣੀ ਪਤਨੀ ਕੌਰ ਦੀ ਯਾਦ ਆਈ, ਜਿਸ ਨੇ ਉਸ ਨੂੰ ਰੋਕਿਆ ਸੀ, ਪਰ ਉਹ ਨਹੀਂ ਮੰਨਿਆ। ਇੱਕ ਦਿਨ ਉਸ ਨੂੰ ਫੋਨ ਆਇਆ ਕਿ ਘਰ ਵਿੱਚ ਰਣਜੀਤ ਨੂੰ ਬੁਖਾਰ ਹੈ ਅਤੇ ਡਾਕਟਰ ਨੇ ਕਿਹਾ ਹੈ ਕਿ ਇਲਾਜ ਲਈ ਪੈਸੇ ਚਾਹੀਦੇ ਹਨ। ਹਰਜੀਤ ਨੇ ਰੋ ਕੇ ਕਿਹਾ, "ਮੈਂ ਜਲਦੀ ਵਾਪਸ ਆਉਂਦਾ ਹਾਂ," ਪਰ ਉਸ ਨੂੰ ਡਿਪੋਰਟ ਕੀਤਾ ਜਾ ਰਿਹਾ ਸੀ। ਏਅਰਪੋਰਟ ਤੇ ਉਸ ਨੂੰ ਪਲੇਨ ਵਿੱਚ ਬਿਠਾਇਆ ਗਿਆ ਅਤੇ ਉਹ ਰੋ ਰਿਹਾ ਸੀ ਕਿਉਂਕਿ ਉਸ ਨੇ ਸਭ ਕੁਝ ਗਵਾ ਦਿੱਤਾ ਸੀ, ਪੈਸੇ, ਸਮਾਂ ਅਤੇ ਸੁਪਨੇ। ਉਸ ਨੂੰ ਯਾਦ ਆ ਰਹੀ ਸੀ ਉਹ ਰਾਤ ਜਦੋਂ ਉਹ ਪਿੰਡ ਵਿੱਚ ਆਪਣੇ ਖੇਤਾਂ ਵਿੱਚ ਬੈਠ ਕੇ ਤਾਰੇ ਵੇਖਦਾ ਸੀ। ਇਹ ਪਲ ਉਸ ਲਈ ਬਹੁਤ ਭਾਰੀ ਸਨ। ਉਹ ਸੋਚਦਾ ਕਿ ਕੀ ਉਹ ਕਦੇ ਵਾਪਸ ਆਪਣੇ ਪਰਿਵਾਰ ਨੂੰ ਮਿਲ ਪਾਵੇਗਾ। ਪਰ ਕਹਾਣੀ ਵਿੱਚ ਅਜੇ ਇੱਕ ਵੱਡਾ ਟਵਿਸਟ ਬਾਕੀ ਸੀ ਜੋ ਤੁਹਾਨੂੰ ਹੈਰਾਨ ਕਰ ਦੇਵੇਗਾ। ਹਰਜੀਤ ਨੂੰ ਪਤਾ ਲੱਗਾ ਕਿ ਏਜੰਟ ਨੇ ਉਸ ਨੂੰ ਨਹੀਂ ਸਿਰਫ ਧੋਖਾ ਦਿੱਤਾ ਸੀ, ਬਲਕਿ ਉਸ ਦੇ ਪੁੱਤਰ ਰਣਜੀਤ ਨੂੰ ਵੀ ਉਸੇ ਰੂਟ ਤੇ ਭੇਜਣ ਦੀ ਯੋਜਨਾ ਬਣਾਈ ਸੀ। ਉਸ ਨੇ ਡਰ ਨਾਲ ਫੋਨ ਕੀਤਾ ਅਤੇ ਰਣਜੀਤ ਨੂੰ ਰੋਕਿਆ। ਇਹ ਗੱਲ ਉਸ ਲਈ ਸਭ ਤੋਂ ਵੱਡਾ ਝਟਕਾ ਸੀ। ਹਰਜੀਤ ਸਿੰਘ ਨੂੰ UK ਦੇ ਏਅਰਪੋਰਟ ਤੇ ਬੈਠ ਕੇ ਵਾਪਸ ਪੰਜਾਬ ਭੇਜਿਆ ਜਾ ਰਿਹਾ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਅੰਸੂ ਨਹੀਂ ਰੁਕ ਰਹੇ ਸਨ। ਉਹ ਸੋਚ ਰਿਹਾ ਸੀ ਕਿ ਉਸ ਨੇ ਆਪਣੀ ਜ਼ਿੰਦਗੀ ਦੇ ਕੀਮਤੀ ਸਾਲ ਗਵਾ ਦਿੱਤੇ ਅਤੇ ਪਰਿਵਾਰ ਨੂੰ ਵੀ ਦੁਖੀ ਕੀਤਾ। ਏਅਰਪੋਰਟ ਤੇ ਉਸ ਨੂੰ ਇੱਕ ਪੰਜਾਬੀ ਔਰਤ ਮਿਲੀ ਜੋ ਵੀ ਡਿਪੋਰਟ ਹੋ ਰਹੀ ਸੀ ਅਤੇ ਉਹਨਾਂ ਨੇ ਆਪਸ ਵਿੱਚ ਗੱਲਾਂ ਕੀਤੀਆਂ। ਉਸ ਔਰਤ ਨੇ ਕਿਹਾ, "ਭਾਈ ਜੀ, ਅਸੀਂ ਸਭ ਧੋਖੇ ਦੇ ਸ਼ਿਕਾਰ ਹਾਂ, ਪਰ ਪੰਜਾਬ ਵਾਪਸ ਜਾ ਕੇ ਨਵੀਂ ਸ਼ੁਰੂਆਤ ਕਰਾਂਗੇ।" ਹਰਜੀਤ ਨੂੰ ਉਸ ਤੋਂ ਹਿੰਮਤ ਮਿਲੀ ਅਤੇ ਉਹ ਪਲੇਨ ਵਿੱਚ ਬੈਠ ਗਿਆ।
ਵਾਪਸ ਪੰਜਾਬ ਪਹੁੰਚ ਕੇ ਉਸ ਨੂੰ ਏਅਰਪੋਰਟ ਤੇ ਰਣਜੀਤ ਅਤੇ ਕੌਰ ਨੇ ਰਿਸੀਵ ਕੀਤਾ। ਉਹ ਰੋ ਕੇ ਆਪਣੇ ਪਿਤਾ ਨੂੰ ਗਲ ਨਾਲ ਲਾ ਲਿਆ ਅਤੇ ਕਿਹਾ, "ਪਾਪਾ, ਤੁਹਾਡੇ ਬਿਨਾਂ ਅਸੀਂ ਅਧੂਰੇ ਸੀ।" ਹਰਜੀਤ ਨੇ ਉਹਨਾਂ ਨੂੰ ਆਪਣੀ ਪੂਰੀ ਕਹਾਣੀ ਸੁਣਾਈ ਅਤੇ ਕਿਹਾ ਕਿ ਵਿਦੇਸ਼ਾਂ ਦੇ ਸੁਪਨੇ ਅਕਸਰ ਧੋਖੇ ਨਾਲ ਭਰੇ ਹੁੰਦੇ ਹਨ। ਉਸ ਨੇ ਪਿੰਡ ਵਾਪਸ ਜਾ ਕੇ ਆਪਣੀ ਬਾਕੀ ਜ਼ਮੀਨ ਤੇ ਖੇਤੀ ਸ਼ੁਰੂ ਕੀਤੀ ਅਤੇ ਨੌਜਵਾਨਾਂ ਨੂੰ ਸਲਾਹ ਦਿੱਤੀ ਕਿ ਏਜੰਟਾਂ ਤੇ ਅੰਨ੍ਹੇ ਵਿਸ਼ਵਾਸ ਨਾ ਕਰਨ। ਇੱਕ ਦਿਨ ਉਸ ਨੂੰ ਪਤਾ ਲੱਗਾ ਕਿ ਉਸ ਦਾ ਏਜੰਟ ਫੜਿਆ ਗਿਆ ਹੈ ਅਤੇ ਉਸ ਨੇ ਕਈ ਲੋਕਾਂ ਨੂੰ ਧੋਖਾ ਦਿੱਤਾ ਸੀ। ਇਹ ਗੱਲ ਸੁਣ ਕੇ ਉਹ ਖੁਸ਼ ਹੋਇਆ ਕਿ ਨਿਆਂ ਹੋ ਰਿਹਾ ਹੈ। ਹਰਜੀਤ ਨੇ ਆਪਣੇ ਪੁੱਤਰਾਂ ਨੂੰ ਪੜ੍ਹਾਈ ਤੇ ਧਿਆਨ ਦਿੱਤਾ ਅਤੇ ਰਣਜੀਤ ਨੂੰ ਭਾਰਤ ਵਿੱਚ ਹੀ ਨੌਕਰੀ ਮਿਲ ਗਈ। ਉਹ ਸਮਝ ਗਿਆ ਕਿ ਅਸਲ ਖੁਸ਼ਹਾਲੀ ਆਪਣੇ ਦੇਸ਼ ਵਿੱਚ ਹੈ, ਜਿੱਥੇ ਪਰਿਵਾਰ ਅਤੇ ਮਿੱਟੀ ਦੀ ਮਹਿਕ ਹੈ। ਪਰ ਕਹਾਣੀ ਵਿੱਚ ਅਜੇ ਵੀ ਭਾਵਨਾਤਮਕ ਪਲ ਹਨ ਜੋ ਤੁਹਾਨੂੰ ਰੁਲਾ ਦੇਣਗੇ। ਹਰਜੀਤ ਨੇ ਇੱਕ ਰਾਤ ਆਪਣੇ ਘਰ ਵਿੱਚ ਬੈਠ ਕੇ ਕਿਹਾ, "ਮੈਂ ਵਿਦੇਸ਼ ਜਾ ਕੇ ਸਿੱਖਿਆ ਕਿ ਜ਼ਿੰਦਗੀ ਪੈਸੇ ਨਾਲ ਨਹੀਂ, ਪਿਆਰ ਨਾਲ ਚੱਲਦੀ ਹੈ।" ਉਸ ਦੀ ਪਤਨੀ ਨੇ ਉਸ ਨੂੰ ਸਹਾਰਾ ਦਿੱਤਾ ਅਤੇ ਪਰਿਵਾਰ ਨੇ ਮਿਲ ਕੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਇਹ ਕਹਾਣੀ ਨਹੀਂ ਸਿਰਫ ਹਰਜੀਤ ਦੀ ਹੈ, ਬਲਕਿ ਉਹਨਾਂ ਸਾਰਿਆਂ ਦੀ ਹੈ ਜੋ ਵਿਦੇਸ਼ਾਂ ਦੇ ਸੁਪਨੇ ਵੇਖਦੇ ਹਨ। ਹਰਜੀਤ ਸਿੰਘ ਦੀ ਕਹਾਣੀ ਵਿੱਚ ਬਹੁਤ ਸਾਰੇ ਭਾਵਨਾਤਮਕ ਪਲ ਹਨ ਜੋ ਤੁਹਾਨੂੰ ਆਪਣੇ ਪਰਿਵਾਰ ਨਾਲ ਜੋੜ ਦੇਣਗੇ। ਉਹ ਵਾਪਸ ਆ ਕੇ ਪਿੰਡ ਵਿੱਚ ਰਹਿੰਦਾ ਹੈ ਅਤੇ ਹਰ ਰੋਜ਼ ਆਪਣੇ ਖੇਤਾਂ ਵਿੱਚ ਜਾਂਦਾ ਹੈ। ਉਸ ਨੂੰ ਯਾਦ ਆਉਂਦੀ ਹੈ ਉਹ ਰਾਤ ਜਦੋਂ ਉਹ ਬੋਟ ਵਿੱਚ ਡੁੱਬ ਰਿਹਾ ਸੀ ਅਤੇ ਉਸਨੇ ਆਪਣੇ ਪੁੱਤਰਾਂ ਦੇ ਚਿਹਰੇ ਯਾਦ ਕੀਤੇ ਸਨ। ਉਹ ਸੋਚਦਾ ਕਿ ਜੇ ਉਹ ਮਰ ਜਾਂਦਾ ਤਾਂ ਉਸ ਦਾ ਪਰਿਵਾਰ ਕੀ ਕਰਦਾ। ਇੱਕ ਦਿਨ ਰਣਜੀਤ ਨੇ ਉਸ ਨੂੰ ਕਿਹਾ, "ਪਾਪਾ, ਤੁਸੀਂ ਸਾਡੇ ਲਈ ਹੀਰੋ ਹੋ। ਤੁਹਾਡੇ ਕਾਰਨ ਅਸੀਂ ਸਿੱਖਿਆ ਕਿ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ।" ਹਰਜੀਤ ਨੇ ਰੋ ਕੇ ਉੱਤਰ ਦਿੱਤਾ, "ਬੇਟਾ, ਮੈਂ ਗਲਤੀ ਕੀਤੀ ਸੀ, ਪਰ ਰੱਬ ਨੇ ਮੈਨੂੰ ਦੂਜਾ ਮੌਕਾ ਦਿੱਤਾ।" ਉਹ ਪਿੰਡ ਵਿੱਚ ਨੌਜਵਾਨਾਂ ਨੂੰ ਗੱਲਾਂ ਸੁਣਾਉਂਦਾ ਹੈ ਅਤੇ ਕਹਿੰਦਾ ਹੈ ਕਿ ਭਾਰਤ ਵਿੱਚ ਵੀ ਮੌਕੇ ਹਨ, ਬਸ ਮਿਹਨਤ ਕਰਨੀ ਚਾਹੀਦੀ ਹੈ। ਉਸ ਨੇ ਆਪਣੇ ਘਰ ਵਿੱਚ ਇੱਕ ਛੋਟੀ ਜਿਹੀ ਡੇਅਰੀ ਫਾਰਮ ਸ਼ੁਰੂ ਕੀਤੀ ਅਤੇ ਪੈਸੇ ਕਮਾਉਣ ਲੱਗਾ। ਉਸ ਦੀ ਪਤਨੀ ਕੌਰ ਨੇ ਉਸ ਨੂੰ ਹਮੇਸ਼ਾ ਸਹਾਰਾ ਦਿੱਤਾ ਅਤੇ ਕਿਹਾ, "ਤੁਸੀਂ ਵਾਪਸ ਆ ਗਏ, ਇਹੀ ਵੱਡੀ ਗੱਲ ਹੈ।" ਹਰਜੀਤ ਨੂੰ ਹੁਣ ਪਤਾ ਲੱਗਾ ਕਿ ਅਸਲ ਅਮੀਰੀ ਪੈਸੇ ਵਿੱਚ ਨਹੀਂ, ਪਰਿਵਾਰ ਵਿੱਚ ਹੈ। ਉਹ ਆਪਣੇ ਛੋਟੇ ਪੁੱਤਰ ਅਮਨ ਨੂੰ ਪੜ੍ਹਾਈ ਵੱਲ ਤੱਕਦਾ ਅਤੇ ਕਹਿੰਦਾ, "ਵਿਦੇਸ਼ ਜਾਣ ਨਾਲੋਂ ਆਪਣੇ ਦੇਸ਼ ਵਿੱਚ ਵੱਡਾ ਬਣ।" ਇਹ ਕਹਾਣੀ ਤੁਹਾਨੂੰ ਸੋਚਣ ਲਈ ਮਜਬੂਰ ਕਰੇਗੀ ਕਿ ਕੀ ਵਿਦੇਸ਼ਾਂ ਦੇ ਸੁਪਨੇ ਸੱਚੇ ਹਨ ਜਾਂ ਧੋਖਾ।
ਹਰਜੀਤ ਦੀ ਜ਼ਿੰਦਗੀ ਹੁਣ ਸਾਦੀ ਪਰ ਖੁਸ਼ਹਾਲ ਹੈ। ਉਹ ਪਿੰਡ ਦੇ ਗੁਰਦੁਆਰੇ ਜਾਂਦਾ ਅਤੇ ਰੱਬ ਦਾ ਧੰਨਵਾਦ ਕਰਦਾ। ਉਸ ਨੇ ਸਿੱਖਿਆ ਕਿ ਜ਼ਿੰਦਗੀ ਵਿੱਚ ਰਿਸਕ ਲੈਣੇ ਚੰਗੇ ਹਨ, ਪਰ ਅੰਨ੍ਹੇ ਵਿਸ਼ਵਾਸ ਨਾਲ ਨਹੀਂ। ਹਰਜੀਤ ਸਿੰਘ ਦੀ ਕਹਾਣੀ ਵਿੱਚ ਬਹੁਤ ਸਾਰੇ ਟਵਿਸਟ ਹਨ ਜੋ ਤੁਹਾਨੂੰ ਰੋਮਾਂਚਿਤ ਕਰ ਦੇਣਗੇ। ਇੱਕ ਦਿਨ ਉਸ ਨੂੰ ਪਤਾ ਲੱਗਾ ਕਿ ਉਸ ਦਾ ਏਜੰਟ ਨੇ ਉਸ ਨੂੰ ਨਹੀਂ ਸਿਰਫ ਧੋਖਾ ਦਿੱਤਾ, ਬਲਕਿ ਉਸ ਦੇ ਪਿੰਡ ਵਿੱਚ ਵੀ ਕਈ ਨੌਜਵਾਨਾਂ ਨੂੰ ਫਸਾਇਆ ਸੀ। ਹਰਜੀਤ ਨੇ ਪੁਲਿਸ ਨੂੰ ਸਹਿਯੋਗ ਦਿੱਤਾ ਅਤੇ ਏਜੰਟ ਨੂੰ ਗ੍ਰਿਫਤਾਰ ਕਰਵਾਇਆ। ਇਹ ਉਸ ਲਈ ਇੱਕ ਵੱਡੀ ਜਿੱਤ ਸੀ ਅਤੇ ਪਿੰਡ ਵਾਲੇ ਉਸ ਨੂੰ ਹੀਰੋ ਵਾਂਗ ਵੇਖਣ ਲੱਗੇ। ਉਸ ਨੇ ਆਪਣੇ ਅਨੁਭਵ ਨੂੰ ਇੱਕ ਕਿਤਾਬ ਵਿੱਚ ਲਿਖਿਆ ਅਤੇ ਨੌਜਵਾਨਾਂ ਨੂੰ ਜਾਗਰੂਕ ਕੀਤਾ। ਰਣਜੀਤ ਨੇ ਵੀ ਆਪਣੇ ਪਿਤਾ ਨਾਲ ਮਿਲ ਕੇ ਇੱਕ ਐਨਜੀਓ ਸ਼ੁਰੂ ਕੀਤੀ ਜੋ ਗੈਰਕਾਨੂੰਨੀ ਪ੍ਰਵਾਸ ਨੂੰ ਰੋਕਣ ਲਈ ਕੰਮ ਕਰਦੀ ਹੈ। ਹਰਜੀਤ ਨੇ ਕਿਹਾ, ਮੈਂ ਆਪਣੀ ਗਲਤੀ ਤੋਂ ਸਿੱਖ ਕੇ ਹੋਰਾਂ ਨੂੰ ਬਚਾਉਣਾ ਚਾਹੁੰਦਾ ਹਾਂ। ਉਸ ਦੀ ਜ਼ਿੰਦਗੀ ਹੁਣ ਪੂਰੀ ਤਰ੍ਹਾਂ ਬਦਲ ਗਈ ਹੈ ਅਤੇ ਉਹ ਖੁਸ਼ ਹੈ। ਪਰ ਇਹ ਕਹਾਣੀ ਦਾ ਅੰਤ ਨਹੀਂ, ਇਹ ਇੱਕ ਨਵੀਂ ਸ਼ੁਰੂਆਤ ਹੈ। ਹਰਜੀਤ ਨੂੰ ਹੁਣ ਪਤਾ ਹੈ ਕਿ ਅਸਲ ਸਫਲਤਾ ਆਪਣੇ ਲੋਕਾਂ ਵਿੱਚ ਹੈ। ਉਹ ਆਪਣੇ ਪਰਿਵਾਰ ਨਾਲ ਸਮਾਂ ਬਿਤਾਉਂਦਾ ਅਤੇ ਯਾਦਾਂ ਸਾਂਝੀਆਂ ਕਰਦਾ। ਇੱਕ ਰਾਤ ਉਸਨੇ ਰਣਜੀਤ ਨੂੰ ਕਿਹਾ, ਬੇਟਾ, ਵਿਦੇਸ਼ ਜਾਣ ਨਾਲੋਂ ਆਪਣੇ ਦੇਸ਼ ਵਿੱਚ ਮਿਹਨਤ ਕਰੋ, ਉੱਥੇ ਵੀ ਸਫਲਤਾ ਮਿਲੇਗੀ। ਰਣਜੀਤ ਨੇ ਹਾਂ ਵਿੱਚ ਸਿਰ ਹਿਲਾਇਆ ਅਤੇ ਪਿਤਾ ਨੂੰ ਗਲ ਨਾਲ ਲਾ ਲਿਆ। ਇਹ ਪਲ ਬਹੁਤ ਭਾਵੁਕ ਸਨ ਅਤੇ ਤੁਹਾਨੂੰ ਵੀ ਰੁਲਾ ਦੇਣਗੇ। ਹਰਜੀਤ ਸਿੰਘ ਦੀ ਕਹਾਣੀ ਤੋਂ ਸਿੱਖਣ ਵਾਲੀ ਗੱਲ ਇਹ ਹੈ ਕਿ ਵਿਦੇਸ਼ਾਂ ਦੇ ਸੁਪਨੇ ਵੇਖਣ ਵਿੱਚ ਕੋਈ ਬੁਰਾਈ ਨਹੀਂ, ਪਰ ਉਹਨਾਂ ਨੂੰ ਪੂਰਾ ਕਰਨ ਲਈ ਗੈਰਕਾਨੂੰਨੀ ਰਾਹ ਨਾ ਅਪਣਾਓ। ਏਜੰਟਾਂ ਤੇ ਅੰਨ੍ਹਾ ਵਿਸ਼ਵਾਸ ਨਾ ਕਰੋ ਅਤੇ ਹਮੇਸ਼ਾ ਕਾਨੂੰਨੀ ਰੂਟ ਚੁਣੋ। ਅਸਲ ਖੁਸ਼ਹਾਲੀ ਆਪਣੇ ਪਰਿਵਾਰ ਅਤੇ ਦੇਸ਼ ਵਿੱਚ ਹੈ, ਜਿੱਥੇ ਤੁਸੀਂ ਸੁਰੱਖਿਅਤ ਅਤੇ ਪਿਆਰ ਨਾਲ ਭਰੇ ਹੋ। ਨੌਜਵਾਨਾਂ ਨੂੰ ਮੇਰਾ ਸੰਦੇਸ਼ ਹੈ ਕਿ ਭਾਰਤ ਵਿੱਚ ਵੀ ਬਹੁਤ ਮੌਕੇ ਹਨ, ਮਿਹਨਤ ਕਰੋ ਅਤੇ ਆਪਣੀ ਮਿੱਟੀ ਨੂੰ ਨਾ ਛੱਡੋ। ਇਹ ਕਹਾਣੀ ਤੁਹਾਨੂੰ ਜਾਗਰੂਕ ਕਰੇ ਅਤੇ ਤੁਹਾਡੇ ਦਿਲ ਨੂੰ ਛੂਹ ਲਵੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।